ਇਹ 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 ਜਿਹੜਾ ਪੱਖਾ ਹੈ ਇਹ ਜਿਹੜਾ ਪੱਖਾ ਮਿੱਟੀ ਦੇ ਤੇਲ ਤੇ ਚੱਲਦਾ ਹੈ ਇਹ ਕੋਈ 150 ਸਾਲ ਪੁਰਾਣਾ ਹੈ ਮੇਡ ਇਨ ਇੰਗਲੈਂਡ ਹੈ ਉਸ ਟਾਈਮ ਦੇ ਵਿੱਚ ਇਹ ਜਿਹੜਾ 1 ਲੀਟਰ ਤੇਲ ਦੇ ਨਾਲ ਕਰੀਬ 12 ਘੰਟੇ ਇਹ ਚੱਲਦਾ ਹੈ ਇਹਦਾ ਮੈਕੈਨਿਜ਼ਮ ਪੱਖੇ ਦਾ ਇਹ ਕਿਸੇ ریاست ਵਿੱਚੋਂ ਆਇਆ ਹੋਇਆ ਇਹ ਪੱਖਾ ਕਿਸੇ ਦੂਰੀਆਸ ਦੇ ਵਿੱਚ ਆ ਚੁੱਕਿਆ ਇਹਦਾ ਮੈਕੈਨਿਜ਼ਮ ਜਿਹੜਾ ਹੈਗਾ ਇਹ ਇਹਦੇ ਥੱਲੇ ਲੈਂਪ ਲੱਗਿਆ ਲੈਂਪ ਦੇ ਵਿੱਚ ਤੇਲ ਪਾਉਂਦਾ ਉਹਦੇ ਨਾਲ ਸਾਰਾ ਇਹ ਚੱਲਦਾ ਹਾਂ ਇਹ ਜਿਹੜੀ ਫਾਇਰ ਹੈ ਉਹ ਇੱਥੋਂ ਚੱਲਦੀ ਹੈ ਉਹਦੇ ਲੈਂਪ ਦੀ ਜਿਹੜੀ ਲਾਈਟ ਜਾ ਰਹੀ ਹੈ ਉੱਥੇ ਉਹਦੇ ਵਿੱਚੋਂ ਗਰਮ ਹੋ ਕੇ ਅੱਗੇ ਚੱਲਦਾ ਹੁਣ ਇਹਦੀ ਸਪੀਡ ਹੌਲੀ ਹੌਲੀ ਜਿਵੇਂ ਜਿਵੇਂ ਸੇਕ ਵਧੀ ਜਾਂਦਾ ਹੈ ਉਨੀ ਸਪੀਡ ਵਧੀ ਜਾਂਦੀ ਹੈ ਜੇ ਲਾਈਟਰੀ ਸੁਣੋ ਹਾਂ ਉਹ ਬੱਚੇ ਇੱਕ ਰਸੇ ਹੀ ਨਰਵਾ ਜਾਂਦੀ ਹੈ